ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ੇਰ ਸਿੰਘ ਵਾਲੇ ਦੇ ਵਿੱਚ। ਸ਼ੇਰ ਸਿੰਘ ਵਾਲਾ ਪਿੰਡ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਸੁੱਖਣ ਵਾਲੇ ਪਿੰਡ ਦਾ ਗਵੰਡੀ ਪਿੰਡ ਆ। ਸੁੱਖਣ ਵਾਲਾ ਤੁਸੀਂ ਆਉਣਾ ਵਾ ਮਿੱਤਰੋ ਫਰੀਦਕੋਟ ਤੋਂ ਨਵਾਂ ਕਿਲਾ ਤੇ ਨਵੇਂ ਕਿਲੇ ਤੋਂ ਸੁੱਖਣ ਵਾਲਾ ਸਿੱਧੀ ਸੜਕ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂਹ ਵਿਕਾਊ ਆ ਮਿੱਤਰੋ, ਸੂ ਪਈ ਆ, ਸੁਬਾ ਇਹਨੇ ਬੱਚੇ ਨੂੰ ਜਨਮ ਦੇਤਾ। ਤਾਜੀ ਦੁੱਧ ਵਾਲੀ ਮੈਂਹ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਜਿਹੜੇ ਭਰਾ ਨੂੰ ਜੱਚ ਜੂਗੀ, ਤਸੱਲੀ ਤੁਸੀਂ ਕਰਨੀ ਆ ਹਰ ਇੱਕ ਪੱਖ ਤੋਂ। ਮੇਰਾ ਕੰਮ ਵੀਡੀਓ ਬਣਾਉਣਾ, ਵੀਡੀਓ ਦੇ ਵਿੱਚ ਡਿਟੇਲ ਦੇਣਾ, ਅਗਲੀ ਕਾਰਵਾਈ ਤੁਸੀਂ ਕਰਨੀ ਹੁੰਦੀ ਹੈ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ। ਹੋ ਜਾ ਸਾਹਮਣੇ ਵੀ ਜੱਟਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ।
ਤੁਹਾਡੇ ਪਰਿਵਾਰ ਐਨ?
ਵਧੀਆ ਵਧੀਆ ਬਾਈ, ਆਪਣੀ ਸੁਣਾਓ।
ਠੀਕ ਹੈ। ਅੱਛਾ, ਨਾਮ ਦੱਸ ਦੇ ਇੱਕ ਵਾਰੀ ਵੀਰੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਬਾਈ।
ਸਨ ਆਫ ਬਾਈ?
ਸਤਨਾਮ ਸਿੰਘ ਬਾਈ।
ਸਤਨਾਮ ਸਿੰਘ। ਘਰ ਕਿੱਥੇ ਆ ਗਿਆ ਆਪਣਾ, ਗੁਰਦੁਆਰੇ ਕੋਲੇ?
ਇਹ ਗੁਰਦੁਆਰੇ ਕੋਲੇ ਬਾਈ ਆ ਗਿਆ।
ਠੀਕ ਆ। ਅੱਛਾ ਵੱਡੇ ਵੀਰੇ, ਇੱਕ ਮੈਂਹ ਵੇਚਣੀ ਆ, ਕਿੰਨਵਾਂ ਸੂਆ ਸੂਈ ਇਹ ਬਾਈ?
ਹਾਂਜੀ ਬਾਈ। ਇਹ ਬਾਈ ਤੀਜਾ।
ਤੀਜਾ ਸੂਆ ਸੂਈ ਆ। ਕਿੱਦਣ ਸੂਈ ਆ ਵੀਰੇ ਇਹ?
ਹਾਂਜੀ ਬਾਈ, ਇਹ ਰਾਤ ਹੀ ਸੂਈ ਹੈ ਬਾਈ।
ਜੇਰ ਜੂਰ ਪਾਤੀ ਵੀਰੇ ਨੇ?
ਹਾਂਜੀ ਬਾਈ।
ਠੀਕ ਹੈ। ਕਿੰਨਾ ਕੁ ਦੁੱਧ ਤੁਸੀਂ ਚੋ ਲੈਂਦੇ ਰਹੇ ਇਹਦੇ ਥੱਲੋਂ?
ਇਹ ਬਾਈ 15 ਲੀਟਰ ਆਪਾਂ ਤੋਲਿਆ ਆ।
ਕੰਡੇ ਤੇ ਹੈ?
ਹਾਂਜੀ ਬਾਈ।
ਚਵਾਈ ਚੁਈ ਦੀ ਕਿਵੇਂ ਆ?
ਬਹੁਤ ਵਧੀਆ ਬਾਈ।
ਓਕੇ ਆ ਜਮਾਂ ਹੈ?
ਹਾਂਜੀ ਬਾਈ।
ਸੀਲ ਠੰਡੀ ਵੀ ਹੈ?
ਹਾਂਜੀ ਬਾਈ।
ਠੀਕ ਹੈ ਵੀਰੇ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਉਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਜਮਾਂ ਹੀ ਨਹੀਂ ਲਾਂਭਾ ਜੀ ਬਾਈ।
ਠੀਕ ਹੈ, ਯਾਦ ਕਰੂਗਾ ਹੈ?
ਹਾਂਜੀ ਬਾਈ।
ਠੀਕ ਹੈ ਬਾਈ। ਕੱਟੀ ਦੇਗੀ ਕਿ ਕੱਟਾ ਬਾਈ?
ਇਹ ਕੱਟੀ ਆ ਬਾਈ।
ਕਿਹੜੇ ਦੀ ਆ ਵੀਰੇ, ਪਤਾ ਕੁਛ ਕਿ ਨਹੀਂ?
ਨਹੀਂ ਬਾਈ, ਇਹ ਨਹੀਂ ਪਤਾ।
ਠੀਕ ਹੈ ਵੀਰੇ, ਕਿਹੜਾ ਕੀ ਰੇਟ ਕਰਨਾ ਵੀਰੇ ਇਹਦਾ?
ਇਹਦਾ ਬਾਈ 1.40 ਮੰਗ ਰਹੇ ਆਪਾਂ।
ਮਾਣ ਤਾਣ ਨਾਲ ਜੱਸ ਨੂੰ ਜੀ ਦੱਸ ਦੇ ਮੈਨੂੰ।
ਮਾਨ ਤਾਨ ਕਰ ਲਾਂਗੇ ਬਾਈ, ਮੌਕੇ ਤੇ ਕਰ ਲਾਂਗੇ ਆਪਾਂ।
ਕਿੰਨਾ ਕੁ ਕਰਦੇ? ਇਹ ਨਾ ਕਰ, ਦੱਸ ਦੇ ਬਾਈ ਬਣ ਕੇ, ਅੱਡੋਂ ਵਾਲੀ ਗੱਲ ਕਾਹਤੋਂ ਕਰਦਾ? ਇੱਕ ਇੱਕ ਕਹਦੇ ਵੀ ਇੰਨੇ ਦੀ ਦੇਣੀ ਆ।
ਮੌਕੇ ਤੇ ਕਰ ਲਾਂਗੇ। ਇੱਕ 38 37 ਦੇ ਛੱਡ ਦਾਂਗੇ ਬਾਈ।
ਠੀਕ ਹੈ, ਮਾਣ ਤਾਣ ਹੋਰ ਕਰਨਾ ਪੈਣਾ ਤੈਨੂੰ, ਹਜੇ ਗੱਲ ਬਣਨੀ ਨਹੀਂ ਐਵੇਂ। ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ, ਇਹਨੂੰ ਖੋਲੀ ਭਰਾ ਬਣ।
ਕੋਈ ਨਹੀਂ, ਵੇਖ ਲਾਂਗੇ ਬਾਈ ਆਪਾਂ।
ਲੈ ਵੀ ਮਿੱਤਰੋ, ਤੀਜਾ ਸੂਆ ਇਹ ਕਰਮਾਂ ਵਾਲੀ ਸੂਈ ਆ, ਸੁਬਹ ਰਾਤ ਦੀ ਸੂਈ ਆ। ਜੇਰ ਜੂਰ ਡਨ ਨਾ ਵੀਰੇ?
ਹਾਂਜੀ ਬਾਈ, ਹਾਂਜੀ।
ਜੇਰ ਜੂਰ ਪੈ ਗਈ ਇਹਦੀ। ਲੇਵੇ ਭਾਂਡੇ ਵੱਲੋਂ ਬੜੀ ਬੜੀ ਮਜ਼ਬੂਤ ਆ, ਤੁਹਾਨੂੰ ਮੈਂ ਵਿਖਾਉਣਾ ਮਿੱਤਰੋ। ਵੇਖੋ ਲੇਵਾ ਲੋਵਾ ਕੇਰਾਂ ਦੀ ਕਰਮਾਂ ਵਾਲੀ ਦਾ, ਐਨ ਤੁਰਦੀ ਨਾ ਭਲਵਾਨੋ। ਲੈ ਜੀ ਵੀਰੇ ਲੰਮੀ ਮਾੜੀ, ਲੰਮੀ ਲੈ ਜੀ ਘੋੜੀ ਵਾਲੇ ਪਾਸੇ। ਦੇਖ ਸਕਦੇ ਹੋ ਮਿੱਤਰੋ, ਜਮਾਂ ਓਕੇ ਦੀ ਰਿਪੋਰਟ ਹੋ ਜਾਣਾ ਲੇਵਾ ਇਹਦਾ, ਐਨ ਰੂਹ ਖੁਸ਼ ਕਰਦੀ ਆ ਲੇਵੇ। ਲੈ ਆ ਵੀਰੇ ਮੋੜ ਦਾ। ਹੁਣ ਤੁਸੀਂ ਇਹਦੇ ਕੱਦ ਦਾ ਆਈਡੀਆ ਲਾ ਲਓ ਕਰਮਾਂ ਵਾਲੀ ਦਾ ਪੂਰਾ ਜਿਹਦਾ। ਬਾਕੀ ਕੱਟੀ ਬੜੀ ਪਿਆਰੀ ਆ, ਉਹ ਵੀ ਤੁਹਾਨੂੰ ਵਿਖਾਉਣਾ ਮੈਂ। ਮੈਂਹ ਵੀ ਬੜੀ ਚੰਗੀ ਆ ਦੁੱਧ ਵਾਲੇ ਪੱਖ ਤੋਂ। 15 ਲੀਟਰ ਬਾਈ ਉਹਨਾਂ ਨੇ ਚੋਇਆ, 14 ਕਿਲੋ ਕੰਡੇ ਵਾਲਾ ਗਿਣ ਲਓ, ਕਿਉਂਕਿ ਮੇਰੀ ਆਦਤ ਆ ਵੀ ਕਿਲੋ ਤੇ ਲੀਟਰ ਦੇ ਵਿੱਚ ਮਹਾਂ ਫਰਕ ਲੀਟਰ ਦਾ ਹੀ ਪੈਂਦਾ। ਜੇ ਕਿਲੋਆਂ ਵਿੱਚ ਗਿਣਦੇ ਆ ਤੇ ਜੇ ਲੀਟਰਾਂ ਵਿੱਚ ਗਿਣਦੇ ਆ ਤਾਂ ਫਿਰ 1 ਕਿਲੋ ਦਾ ਫਰਕ ਪੈਂਦਾ। ਇੰਨਾ ਕੋਈ ਹਿਸਾਬ ਹੁੰਦਾ ਮੇਰੇ ਆਈਡੀਏ ਨਾਲ ਤਾਂ, ਬਾਕੀ ਤੁਸੀਂ ਸਿਆਣੇ ਆ। ਦੇਖ ਸਕਦੇ ਥਣ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਾ ਵੇਖੋ ਕਿ ਲੱਗਿਆ। ਐਨੂੰ ਕਰੀ ਪਿੱਛੇ ਵੀਰੇ, ਆਪ ਹੀ ਹੋ ਜਾਣਾ ਜੇ ਕਰੀ ਮਾੜੀ। ਦੇਖੋ ਕਰਾ ਦੀ ਹੁੰਦਾ ਲੇਵੇ ਤੇ ਬਣਾਵਟ ਜਿਹੜੀ ਹੈ ਨਾ, ਉਹ ਕਮਾਲ ਆ ਮਿੱਤਰੋ। ਦੇਖੋ ਕਰਾ ਦੀ, ਆਏ ਹਾਏ ਹਾਏ, ਕਿਆ ਬਾਤ ਆ ਵੀਰੇ। ਉਹ ਚਵਾਈ ਚੁਈ ਓਕੇ ਆ ਵੀਰੇ? ਧਾਰਾ ਮਰਾ ਲੂਗੀ ਬੱਚਾ ਲਾ ਲਈਏ ਤਾਂ?
ਹਾਂਜੀ ਬਾਈ। ਹਾਂਜੀ ਬਾਈ, ਹਾਂਜੀ।
ਲਾ ਫਿਰ ਕਰ ਮਾੜੀ ਜਿਹੀ ਹਿੰਮਤ ਕਰੀਏ ਤਸੱਲੀ ਇਹਦੀ।
ਕੱਟੀ ਵੇਖੋ ਕਰਾ ਦੀ ਕਰਮ ਵਾਲੀ ਦੀ, ਪਤਾ ਤਾਂ ਹੈ ਨਹੀਂ ਕਿਹੜੇ ਸੀਮਨ ਦੀ ਆ, ਪਰ ਹਨਾ ਚੰਗੀ ਬਹੁਤ ਆ ਹਨਾ ਵੀਰੇ?
ਹਾਂਜੀ ਬਈ, ਹਾਂਜੀ।
ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਕੱਟੀ ਆ।
ਹਾਂਜੀ ਬਈ।
ਨਹੀਂ ਠੀਕ ਆ ਬਈ, ਓਕੇ। ਲੈ ਤੁਹਾਨੂੰ ਧਾਰਾਂ ਮਾਰ ਕੇ ਦਿਖਾਈ ਦਿੰਦੀ ਆ ਕਰਮ ਵਾਲੀ ਦੀਆਂ, ਚਵਾ ਚਵੂ ਕਿਵੇਂ ਆ। ਬਹਿ ਜਾ ਥੱਲੇ ਵੀਰੇ, ਕੋਈ ਨਾ, ਧਾਰਾਂ ਹੀ ਮਾਰਨੀਆਂ, ਮਾਰਦੇ ਕੋਈ ਚੱਕਰ ਨਹੀਂ, ਧਰਤੀ ਵੀ ਆਪਣੀ ਆ। ਆ ਕੱਟੀ ਵਾਲੇ ਪਾਸੇ ਨੂੰ ਹੋ ਕੇ ਮਾਰੀ, ਇਹਨੂੰ ਬੰਨ ਦੇ ਮੂਹਰੇ ਬੇਸ਼ੱਕ। ਪਸਮਾਈ ਲੈ ਵੀਰੇ, ਤੂੰ ਬਹਿ ਜਾ, ਪਾਣੀ ਫੜ ਲਾ ਫਿਰ। ਐ ਨੂੰ ਕਰ ਲਈ ਮੇਰੇ ਵਾਲੇ ਪਾਸੇ ਨੂੰ ਮੈਂ ਪਿੱਛੋਂ। ਹਾਂ, ਦੂਜੇ ਥਾਂ ਦੀਆਂ ਮਾਰ ਦੇ, ਖਿੱਚ ਕੇ ਜੇ ਮਾਰ ਦੇ, ਦੋਵਾਂ ਹੱਥਾਂ ਨਾਲ ਮਾਰ ਦੇ। ਪਸਮੀ ਨਹੀਂ ਹਜੇ ਹਨਾ, ਫੁਆਰਾ ਫੂਰਾ ਤਾਂ ਨਹੀਂ ਹੈਗਾ? ਬਸ ਠੀਕ, ਦੂਜੇ ਥਾਂ ਦੀਆਂ ਮਾਰ ਦੇ, ਦੋਵਾਂ ਦੀਆਂ ਮੂਹਰਲੇ ਦੀਆਂ ਕੱਲੀ ਕੱਲਾ ਕਰਕੇ ਮਾਰ ਦੇ। ਹਾਂ, ਦੂਜੇ ਦੀਆਂ ਹੀ ਮਾਰ ਦੇ, ਦੋਵਾਂ ਦੀਆਂ ਮਗਰਲੇ ਦੋਵਾਂ ਦੀਆਂ ਮਾਰ ਦੇ, ਪਿੱਛੇ ਨੂੰ ਕਰਾ ਦੇ ਲੱਤ ਦੀ। ਹਾਂ, ਆਹ ਥਾਂ ਕਲੀਅਰ ਕਰ ਦੇ ਇਹ। ਬਸ ਠੀਕ ਆ, ਓਕੇ ਆ ਜਮਾਂ ਨਾ। ਕੋਈ ਨਾਲ ਗੰਢ ਤਾਂ ਨਹੀਂ ਹੈਗੀ ਵੀਰੇ?
ਹਾਂਜੀ ਬਈ। ਨਹੀਂ ਨਹੀਂ ਬਈ, ਓਕੇ ਜਮਾਂ।
ਓਕੇ ਰਹੂਗਾ ਨਾ? ਮੁੜਦਾ ਤਾਂ ਨਹੀਂ ਕੋਈ ਆ ਕੇ ਦੂਰੋਂ ਆ ਜਾਵੇ ਤੇ ਬਈ ਚਵਾਈ ਦੇ ਵਿੱਚ ਫਰਕ ਨਿਕਲ ਜਾਵੇ?
ਨਹੀਂ ਨਹੀਂ ਬਈ।
ਠੀਕ ਆ ਵੀਰੇ, ਕਿਉਂਕਿ ਮੈਂ ਤਾਂ ਹੁਣ ਥੱਲੇ ਨਹੀਂ ਬੈਠਾ, ਤੁਸੀਂ ਬੈਠੇ ਆ ਹਨਾ ਵੀਰੇ?
ਹਾਂਜੀ ਬਈ, ਹਾਂਜੀ।
ਨੰਬਰ ਦੱਸੀ ਕਰਾ ਦੇ ਵੀਰੇ।
95013 03218 ਬਈ।
ਜੀ। ਇੱਕ ਵਾਰੀ ਹੋਰ ਆਉਣ ਦੇ।
95013 03218 ਬਈ।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਬਾਈ ਨਾਲ ਤੁਸੀਂ ਰਾਬਤਾ ਕਾਇਮ। ਪਿੰਡ ਸ਼ੇਰ ਸਿੰਘ ਵਾਲਾ ਤੇ ਜ਼ਿਲ੍ਹਾ ਫਰੀਦਕੋਟ।